ਜੀ ਹਾਂ, ਸੀਸੀਟੀਵੀ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਸੁਨਿਆਰੇ ਦੀ ਦੁਕਾਨ ਤੇ ਇੱਕ ਮਹਿਲਾ ਬੈਠੀ ਹੈ, ਜਿਸ ਦੇ ਨਾਲ ਇੱਕ ਛੋਟਾ ਬੱਚਾ ਵੀ ਹੈ। ਇਸ ਦੌਰਾਨ ਇਹ ਮਹਿਲਾ ਪਹਿਲਾਂ ਆਪਣਾ ਜਾਲ ਵਿਛਾਉਂਦੀ ਹੈ, ਦੁਕਾਨ ਮਾਲਕ ਨੂੰ ਆਪਣੀਆਂ ਗੱਲਾਂ 'ਚ ਲਗਾਉਂਦੀ ਹੈ, ਉਸ ਨੂੰ ਸੋਨੇ ਦੀਆਂ ਅੰਗੂਠੀਆਂ ਦਿਖਾਉਣ ਲਈ ਕਹਿੰਦੀ ਹੈ, ਉਸ ਨੂੰ ਉਲਝਾਉਂਦੀ ਦਿਖਾਈ ਦੇ ਰਹੀ ਹੈ। ਦੇਖਦੇ ਹੀ ਦੇਖਦੇ ਇਹ ਮਹਿਲਾ ਇੱਕ ਕਥਿਤ ਚੋਰਨੀ ਅਜਿਹਾ ਕਾਂਡ ਕਰਦੀ ਹੈ ਕਿ ਦੁਕਾਨ ਮਾਲਕ ਨੂੰ, ਇਸ ਬਜ਼ੁਰਗ ਸੁਨਿਆਰੇ ਨੂੰ ਭਿਣਕ ਤੱਕ ਨਹੀਂ ਲੱਗਣ ਦਿੰਦੀ ਕਿ ਉਸਦੇ ਸੋਨੇ ਦੀ ਅੰਗੂਠੀ ਤੇ ਕਦੋਂ ਹੱਥ ਸਾਫ਼ ਕਰ ਦਿੱਤਾ। ਜੀ ਹਾਂ ਜਨਾਬ, ਤੁਸੀਂ ਦੇਖ ਸਕਦੇ ਹੋ ਕਿੰਨੀ ਚਲਾਕੀ ਨਾਲ, ਕਿੰਨੀ ਹੁਸ਼ਿਆਰੀ ਨਾਲ ਇਸ ਮਹਿਲਾ ਵੱਲੋਂ ਚੋਰੀ ਦੀ ਵਾਰਦਾਤ ਨੂੰ ਸ਼ਰੇਆਮ ਅੰਜਾਮ ਦਿੱਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਇਹ ਮਹਿਲਾ ਪਹਿਲਾਂ ਇੱਕ ਹੱਥ ਨਾਲ ਆਪਣੇ ਪਰਸ ਵਿੱਚੋਂ ਇੱਕ ਸੋਨੇ ਦੀ ਨਕਲੀ ਅੰਗੂਠੀ ਕੱਢਦੀ ਹੈ ਤੇ ਦੂਜੇ ਹੱਥ ਨਾਲ ਸੁਨਿਆਰੇ ਵੱਲੋਂ ਦਿਖਾਈਆਂ ਜਾ ਰਹੀਆਂ ਅਸਲੀ ਸੋਨੇ ਦੀਆਂ ਅੰਗੂਠੀਆਂ ਚੋਂ ਇੱਕ ਸੋਨੇ ਦੀ ਅੰਗੂਠੀ ਚੁੱਕ ਲੈਂਦੀ ਹੈ ਤੇ ਸੁਨਿਆਰੇ ਦੀਆਂ ਅੱਖਾਂ ਸਾਹਮਣੇ, ਜੀ ਹਾਂ ਬਿਲਕੁਲ ਸੁਨਿਆਰੇ ਦੀਆਂ ਅੱਖਾਂ ਸਾਹਮਣੇ ਹੀ ਮੌਕਾ ਦੇਖਦੇ ਅਸਲੀ ਅੰਗੂਠੀ ਨਾਲ ਆਪਣੀ ਨਕਲੀ ਅੰਗੂਠੀ ਬਦਲ ਲੈਂਦੀ ਹੈ ਤੇ ਨਕਲੀ ਅੰਗੂਠੀ ਨੂੰ ਸੁਨਿਆਰੇ ਦੇ ਟੇਬਲ ਤੇ ਰੱਖ ਦਿੰਦੀ ਹੈ ਤੇ ਅਸਲੀ ਅੰਗੂਠੀ ਨੂੰ ਆਪਣੇ ਪਰਸ 'ਚ ਪਾ ਲੈਂਦੀ ਹੈ ਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦੀ ਹੈ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਇਹ ਹੈਰਾਨ ਕਰਦੀਆਂ ਚੋਰੀ ਦੀਆਂ ਤਸਵੀਰਾਂ ਚੰਡੀਗੜ੍ਹ ਤੋਂ ਸਾਹਮਣੇ ਆਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਮਾਸੂਮ ਬੱਚੇ ਨੂੰ ਨਾਲ ਲੈ ਕੇ ਘੁੰਮ ਰਹੀ ਇਹ ਮਹਿਲਾ ਪਹਿਲਾਂ ਵੀ ਅਜਿਹੀਆਂ ਕਈ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੀ ਹੈ। ਲਗਾਤਾਰ ਪੁਲਿਸ ਇਸ ਕਥਿਤ ਚੋਰਨੀ ਦੀ ਭਾਲ ਕਰ ਰਹੀ ਸੀ ਤੇ ਆਖਰ ਪੁਲਿਸ ਨੇ ਮੁਲਜ਼ਮ ਇਸ ਮਹਿਲਾ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਇਸ ਮਹਿਲਾ ਮੁਲਜ਼ਮ ਤੋਂ ਡੂੰਘਾਈ ਨਾਲ ਪੁੱਛਗਿੱਛ ਕਰ ਰਹੀ ਹੈ ਕਿ ਆਖਰ ਇਸ ਤੋਂ ਪਹਿਲਾਂ ਅਜਿਹੀਆਂ ਕਿੰਨੀਆਂ ਹੋਰ ਵਾਰਦਾਤਾਂ, ਹੋਰ ਕਿੰਨੀਆਂ ਸੁਨਿਆਰੇ ਦੀਆਂ ਦੁਕਾਨਾਂ ਨੂੰ ਨਿਸ਼ਾਨਾ ਬਣਾ ਚੁੱਕੀ ਹੈ। ਦੇਖਣਾ ਹੋਵੇਗਾ ਪੁਲਿਸ ਜਾਂਚ ਤੋਂ ਬਾਅਦ ਹੋਰ ਕੀ ਖੁਲਾਸੇ ਕਰਦੀ ਹੈ। Jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।